ਲਓ ਵੀ ਮਿੱਤਰੋ, ਕੀ ਹਾਲ ਚਾਲ? ਸਵਾਗਤ ਕਰਦੇ ਆਂ ਤਹਾਡਾ ਨਵੇਂ ਵਲੌਗ ਦੇ ਵਿਚ। اج ਦਾ ਵਲੌਗ ਜੋ ਸ਼ੁਰੂ ਕਰਨ 'ਚ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਆਂ। اج ਅਸੀਂ ਆਏ ਹੋਏ ਆਂ ਦਰਿਆ ਦੇ ਉੱਪਰ ਕਣਕ ਨੂੰ ਪਾਣੀ ਲਾਉਣ। ਉਹ ਆਪਣਾ ਚੱਲ ਰਿਹਾ ਟਰੈਕਟਰ ਜਨਰੇਟਰ ਦੇ ਉੱਪਰ ਆ, ਆਪਣੀ ਮੋਟਰ ਚੱਲ ਰਹੀ ਆ। ਟਾਈਮ ਹੋ ਗਿਆ ਐ ਜੀ, 10 ਵੱਜ ਚੁੱਕੇ ਆ ਤੇ ਦੁਪਹਿਰ 1 ਵਜੇ ਦੇ ਆਏ ਹੋਏ ਆਂ ਆਪਾਂ। 1 ਵਜੇ ਦਾ ਸਟਾਰਟ ਕੀਤਾ ਹੋਇਆ ਪਾਣੀ ਲਾਉਣਾ। ਦੇਖਦੇ ਆਂ ਸੁਬਹ ਮਾਰਨਿੰਗ 6-7 ਵਜੇ ਤੱਕ ਨਿਬੜਦਾ ਕੰਮ ਕਿ ਨਹੀਂ ਨਿਬੜਦਾ। ਠੰਡ ਵੀ ਬਹੁਤ ਜ਼ਿਆਦਾ ਇੱਥੇ ਆ। ਪਿੱਛੇ ਤੁਸੀਂ ਵੇਖ ਸਕਦੇ ਬਾਲਣ ਜੋੜਿਆ ਹੋਇਆ ਆ। ਆਪਾਂ ਅੱਗ ਬਾਲੀ ਹੋਈ ਆ ਆਪਣੀ ਤੇ ਅੱਗ ਸੇਕੀ ਜਾਓ ਤੇ ਪਾਣੀ ਲਾਈ ਜਾਓ। ਆਹ ਆਪਣੀ ਲਿਮੋਜ਼ਿਨ ਖਲੋਤੀ ਆ, ਰਾਤ ਇਹਦੇ ਵਿੱਚ ਸੌਵਾਂਗੇ ਆਪਾਂ। ਤੇ ਦੇਖਦੇ ਆਂ ਕਿੰਨੇ ਵਜੇ ਤੱਕ ਪਾਣੀ ਲੱਗਦਾ। ਵੈਸੇ ਅਸੀਂ ਵਲੌਗ ਬਣਾਉਣ 'ਚ ਥੋੜ੍ਹਾ ਲੇਟ ਹੋ ਗਏ ਆਂ। ਇੱਕ ਨਵੇਂ ਨਵੇਂ ਆਪਾਂ ਸ਼ੁਰੂ ਕੀਤਾ ਕੰਮ, ਚੇਤਾ ਈ ਭੁੱਲ ਜਾਂਦਾ ਕਿ ਵਲੌਗ ਵੀ ਬਣਾਉਣਾ ਹੁੰਦਾ ਐ। ਚਲੋ, ਬਾਕੀ ਤੁਹਾਨੂੰ ਜੁੜੇ ਰਹੋ ਸਾਡੇ ਵਲੌਗ ਦੇ ਨਾਲ, ਦਿਖਾਉਣੇ ਆਂ ਤੁਹਾਨੂੰ ਕਿ ਇੱਕ ਕਿਸਾਨ ਨੂੰ ਕੀ ਕੀ ਦਿੱਕਤ ਆਉਂਦੀ ਆ, ਕਿੱਦਾਂ ਕਿੱਦਾਂ ਦੀਆਂ ਦਿੱਕਤਾਂ ਆਉਂਦੀਆਂ। ਜੋ ਕਿ ਆਹ 25 ਦੇ ਵਿੱਚ ਫਿਰ ਪਾਣੀ ਆਇਆ ਸੀਗਾ। ਪਾਣੀ ਤੋਂ ਬਾਅਦ ਸਾਡੇ ਇੱਥੇ ਸਤਲੁਜ ਦੇ ਵਿੱਚ ਜੋ ਪਾਣੀ ਆਇਆ ਸੀਗਾ, ਪਾਣੀ ਤੋਂ ਬਾਅਦ ਇੱਥੇ ਕੋਈ ਵੀ ਤਾਰਾਂ ਦਾ ਬਿਜਲੀ ਵਾਲਿਆਂ ਨੇ ਕੋਈ ਇੰਤਜ਼ਾਮ ਨਹੀਂ ਕੀਤਾ। ਜੋ ਕੋਈ ਵੀ ਇੱਥੇ ਮੋਟਰਾਂ ਨਹੀਂ ਚੱਲਦੀਆਂ ਪਈਆਂ ਬਿਜਲੀ ਤੇ, ਸਾਰੇ ਲੋਕ ਏਦਾਂ ਈ ਜਨਰੇਟਰਾਂ ਦੇ ਉੱਪਰ ਪਾਣੀ ਲਾ ਰਹੇ ਆ। ਤੇ ਸਰਕਾਰ ਨੂੰ ਵੀ ਬੇਨਤੀ ਕਰਦੇ ਆਂ ਕਿ ਜਲਦ ਤੋਂ ਜਲਦ ਬੱਤੀ ਦਾ ਇੰਤਜ਼ਾਮ ਕੀਤਾ ਜਾਵੇ, ਤਾਂ ਕਿ ਸਾਨੂੰ ਏਦਾਂ ਦਿਨ ਰਾਤ ਲਾ ਕੇ ਟਰੈਕਟਰ ਦੇ ਨਾਲ ਤੇਲ ਫੂਕ ਕੇ ਪੈਲੀਆਂ ਨਾ ਭਰਨੀਆਂ ਪੈਣ। ਇਹ ਤਾਂ ਹੈਗਾ ਜੀ ਆਪਣਾ ਕਣਕ ਦਾ ਅਜੇ ਪਹਿਲਾ ਪਾਣੀ, ਬਾਕੀ ਦੇਖਦੇ ਆਂ ਅਗਲੇ ਦੋ ਪਾਣੀ ਕਿੱਦਾਂ ਲੱਗਦੇ ਆ, ਜਨਰੇਟਰ ਤੇ ਈ ਲੱਗਦੇ ਆ ਕਿ ਬੱਤੀ ਨਾਲ ਲੱਗਦੇ ਆ। ਬਾਕੀ ਠੰਡ ਬਹੁਤ ਆ ਜੀ, ਤੇ ਏਸੇ ਦੇ ਆਸਰੇ ਬੈਠੇ ਆਂ ਅਸੀਂ। ਪੰਜਾਬੀ ਜੁਗਾੜੀ ਹੁੰਦੇ ਆ, ਜੁਗਾੜ ਆਪਾਂ ਲਾ ਲਿਆ। ਆਹ ਓਥੋਂ ਦੂਰੋਂ ਆਪਾਂ ਲੱਕੜਾਂ ਚੱਕ ਕੇ ਲਿਆਏ ਸੀ। 1 ਵਜੇ ਦੀ ਆਪਾਂ ਪਾਣੀ ਸ਼ੁਰੂ ਕੀਤਾ ਤੇ 1 ਵਜੇ ਦੀ ਧੂਣੀ ਚੱਲਦੀ ਪਈ ਆ। ਜਦੋਂ ਵੀ ਆਪਾਂ ਪਾਣੀ ਵੇਖਣ ਜਾਈ ਦਾ, ਠੰਡ ਬਹੁਤ ਜ਼ਿਆਦਾ ਐ, ਹੱਥ ਪੈਰ ਸੁੰਨ ਹੋ ਜਾਂਦੇ ਆ। ਆਣ ਕੇ ਫਿਰ ਇੱਥੇ ਝੱਟ ਅੱਗ ਸੇਕ ਲਈ ਦੀ ਆ ਤੇ ਨਿੱਘੇ ਹੋ ਜਾਈ ਦਾ। ਹੁਣ ਆਪਾਂ ਪਾਣੀ ਲਾ ਆਏ ਆਂ ਅਗਲੇ ਕਿਆਰੇ ਨੂੰ, ਹੁਣ ਸੌਂਨੇ ਆਂ। ਲਓ ਵੀ ਮਿੱਤਰੋ, ਕਹਿੰਦੇ ਜੀ ਅੱਜ ਆਪਾਂ ਆਏ ਹੋਏ ਆਂ ਨਾਈਟ ਕੈਂਪ ਕਰਨ। ਕੈਂਪਿੰਗ ਚੱਲ ਰਹੀ ਐ ਦਰਿਆ ਦੇ ਕੰਢੇ ਤੇ। ਤੇ ਉਹ ਆਪਣਾ ਚੱਲ ਰਿਹਾ 911।
ਜਨਰੇਟਰ ਦੇ ਉੱਪਰ ਆਹ ਮੋਟਰ ਚੱਲ ਰਹੀ ਆ ਆਪਣੀ, ਆਹ ਚੱਲ ਰਹੀ ਆ ਧੂਣੀ। ਠੰਡ ਬਹੁਤ ਹੈ ਤੇ ਕੁਛ ਦੱਸ ਨਹੀਂ ਸਕਦੇ ਕਿ ਕਿੰਨੀ ਜ਼ਿਆਦਾ ਠੰਡ ਹੈ। ਠੰਡ ਬਹੁਤ ਜ਼ਿਆਦਾ ਲੱਗ ਰਹੀ ਹੈ। ਬਸ ਧੂਣੀ ਦੇ ਆਸਰੇ ਬੈਠੇ ਆ। ਆਹ ਪਿੱਛੇ ਆਪਣੀ ਲਿਮੋਜ਼ਿਨ, ਰਾਤ ਇਹਦੇ ਵਿੱਚ ਸੌਵਾਂਗੇ। ਦੇਖਦੇ ਹਾਂ ਕਿੰਨਾ ਟਾਈਮ ਲੱਗਦਾ। ਦੁਪਹਿਰ 1 ਵਜੇ ਦੇ ਲੱਗੇ ਹੋਏ ਆ, 1 ਵਜੇ ਦਾ ਚਲਾਇਆ ਟਰੈਕਟਰ ਤੇ ਦੇਖਦੇ ਹਾਂ ਕਿੰਨੇ ਟਾਈਮ 'ਚ ਭਰਦਾ ਆਪਣਾ ਥਾਂ ਕਣਕ ਨੂੰ ਪਹਿਲਾ ਪਾਣੀ। ਸਤਿ ਸ੍ਰੀ ਅਕਾਲ।
ਇਹ ਧੰਨ ਬਾਬੇ ਈ سی جیہڑے ਤੇਲ ਪੂਰਾ ਕਰੀ ਗਏ।
ਕੀ ਕਹਿਣਾ, ਖਮਸਤੀਆਂ ਕਰਦਾ ਤੂੰ, ਹੈਂ? کہندا میں ਮੋਟਰ ਤੇ ਪਾਣੀ ਲਾਉਣ ਡਿਆ ਤੇ ਲੜੀ ਜਾਂਦਾ ਤੂੰ। ਕੀ کہن لگا؟
بن گئی اے۔
کی کہن لگا؟
ادھی اڈ دی صفائی۔
گھنٹے دا 100 کو لیٹر کھاندا۔ جاندا تریا کہندا۔ اج آئے دریا 'ਚ ਪਾਣੀ لاؤن۔ کل دے آئے ویسے نا؟ کل 1:30 ਵਜੇ ਦੇ ਆਏ, ਅੱਜ ਅਜੇ اوہ ਦੋ ਕਿਆਰੇ ਭਰੀਚੇ ਆ ਪਰਲੇ۔ تن بھر گئے، تن۔ کہندا تن ਭਰ ਗਏ ਆ۔ سکھے دا زوراں دا زور لگا اے۔ اوہ تاں سوکھا بنیا، اوہ منہ چوڑا سی، ایہہ بھیڑا ਤੇਰਾ منہ اوہدا۔ اوہ اگے اوہ کھلا سی منہ، مینوں لگدا تے گھور پے گئی اوتھے۔ ایہہ منہ ای بھیڑا اے۔
ہٹ جائے نا، ویڈیو بنا۔
آ لے۔ تے ایہدا سوکھا ای بُریا جانا، ایہدا مینوں وی پتا لے۔ زور ایویں کھائی جاندا اودھر۔ تے سوکھا ای بُریا گیا۔
پانی اودھروں وی پانی چڑھدا۔
مگروں بنھ اوہ اوتھوں بنھ جا کے۔ اوہ اودھروں کھل گیا کیاری والا منہ نالے۔ اج آہ بھرے دو کیارے، آہ اک اُرلا تے اک اُپرلا۔ ہن ایدھروں آہ کھالی کھولن جاواں گے، آہ بھراں گے ہن تھللا حصہ۔
ਆਹੋ।
ਆਹੋ।
ਕੋਈ ਸਵਰਾਜ ਦਾ ਫੋਨ ਆਉਂਦਾ ਪਈ।
ਆ ਛੱਡ ਪੁੱਤ। ਬਸ।
ਖੋਲ ਮੂੰਹ।
ਖੋਲ ਮੂੰਹ, ਹੁਣ ਸੌਰੂ ਕੁਛ ਨਾ ਕੁਛ। ਛੱਡ ਦੇ ਸਿੱਧਾ ਹੀ।
ਆਹ ਉੱਥੇ ਪਾਣੀ ਡਿੱਗਦਾ ਆਣ ਕੇ, ਉਹ ਵੇ।
ਆਹ ਬੜੀ ਪਿੱਛੋਂ ਤੱਕ ਅੱਡ ਖਾਲੀ ਆ, ਨਹੀਂ ਬੜਾ ਟੋਆ ਪੈਣਾ।